ਇਸ ਦਾ ਖੇਤ ਉਸ ਦੀ ਰੇਤ ਤਹਿਤ ਹੀ ਪਿੰਡ ਸਹਾਰਨਪੁਰ ਦੇ ਖੇਤਾਂ ਦੇ ਵਿੱਚੋਂ ਰੇਤ ਕੱਢੀ ਜਾ ਰਹੀ ਹੈ ਜਿਸ ਨੂੰ ਲੈ ਕੇ ਪਿੰਡ ਦੇ ਸਰਪੰਚ ਅਤੇ ਪਿੰਡ ਵਾਸੀਆਂ ਨੇ ਕਿਹਾ ਕਿ ਸਰਕਾਰ ਨੇ ਜੋ ਪਾਲਿਸੀ ਬਣਾਈ ਸੀ ਜਿਸ ਦਾ ਖੇਤ ਉਸ ਦੀ ਰੇਤ ਇਸ ਦੇ ਚਲਦਿਆਂ ਉਹਨਾਂ ਦੇ ਵੱਲੋਂ ਆਪਣੇ ਖੇਤਾਂ ਦੇ ਵਿੱਚੋਂ ਰੇਤਾ ਕੱਢਣ ਵਾਸਤੇ ਅੱਗੇ ਹੋਰ ਲੋਕਾਂ ਨੂੰ ਠੇਕਾ ਦੇ ਕੇ ਆਪਣੇ ਖੇਤ ਸਾਫ਼ ਕਰਵਾਏ ਜਾ ਰਹੇ ਨੇ ਕਿਉਂਕਿ ਸਾਡੇ ਕੋਲ ਇਹ ਰੇਤ ਖੇਤਾਂ ਵਿੱਚੋਂ ਕੱਢਣ ਵਾਸਤੇ ਕੋਈ ਸਾਧਨ ਨਹੀਂ ਹੈ ਇਸ ਕਰਕੇ ਅਸੀਂ ਇਹ ਕੰਮ ਜਿਨ੍ਹਾਂ ਲੋਕਾਂ ਦੇ ਕੋਲ ਸਾਧਨ ਨੇ ਅੱਗੇ ਠੇਕੇ ਦੇ ਕੇ ਆਪਣੇ ਖੇਤਾਂ ਦੀ ਸਫਾਈ ਕਰਵਾ ਰਹੇ ਆ ਜੇਕਰ ਅਸੀਂ ਆਪਣੇ ਖੇਤ ਖੁਦ ਸਾਫ ਕਰਾਂਗੇ ਤਾਂ ਸਾਨੂੰ ਕਈ ਸਾਲ ਲੱਗ ਜਾਣਗੇ ਜਦ ਕਿ ਸਰਕਾਰ ਨੇ ਇਹ ਰੇਤਾ ਕੱਢਣ ਵਾਸਤੇ ਜੋ ਸਮਾਂ ਦਿੱਤਾ ਹੈ ਉਸ ਵਿੱਚ ਇਹ ਰੇਤਾ ਅਸੀਂ ਆਪਣੇ ਖੇਤਾਂ ਦੇ ਵਿੱਚੋਂ ਕਿਸੇ ਵੀ ਤਰੀਕੇ ਖੁਦ ਨਹੀਂ ਕੱਢ ਸਕਦੇ ਪਰ ਕੁਝ ਲੋਕਾਂ ਵੱਲੋਂ ਇਸ ਨੂੰ ਮਾਈਨਿੰਗ ਦਾ ਨਾਮ ਦਿੱਤਾ ਜਾ ਰਿਹਾ ਜੋ ਸਰਾਸਰ ਗਲਤ ਹੈ ਇਸ ਮੌਕੇ ਪਿੰਡ ਦੀ ਮਹਿਲਾ ਸਰਪੰਚ ਦੇ ਪਤੀ ਮਨਜੀਤ ਸਿੰਘ ਸਾਬਕਾ ਸਰਪੰਚ ਅਤੇ ਪਿੰਡ ਵਾਸੀਆਂ ਦੇ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣੋ ਸਟਾਰ న్యూਸ ਪੰਜਾਬੀ ਟੀਵੀ ਦੇ ਲਈ ਲਾਪਰੇਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਮਨਜੀਤ ਸਿੰਘ ਪਿੰਡ ਸਾਨਪੁਰੋਂ ਇਸ ਪਿੰਡ ਸਾਨਪੁਰ ਦਾ ਰਕਬਾ ਹੈਗਾ ਸਾਰਾ ਸਾਹਮਣੇ ਜੋ ਵੀ ਤੁਹਾਨੂੰ ਦਿਖ ਰਿਹਾ 20 ਤੋਂ 25 ਕਲੇਰਕ ਬਹਾਗਾ ਜੋ ਕਿ ਇੱਥੇ ਕਿਸੇ ਟਾਈਮ ਫਸਲ ਹੁੰਦੀ ਸੀਗੀ ਹੜ੍ਹਾਂ ਤੋਂ ਪਹਿਲਾਂ ਜੋ 25 ਸਤੰਬਰ ਨੂੰ ਹੜਾ ਆਇਆ ਹੜ੍ਹਾਂ ਦੇ ਕਾਰਨ ਸਾਡੀਆਂ ਫਸਲਾਂ ਬਰਬਾਦ ਹੋ ਗਈਆਂ ਤੁਸੀਂ ਸਾਹਮਣੇ ਦੇਖ ਕਮਾਲ ਦੇਖ ਸਕਦੇ ਹੋ ਇਹ ਇਧਰ ਚਾਰਾ ਸੀਗਾ ਔਰ ਇਧਰ ਵੀ ਸਭ ਚਾਰਾ ਸੀਗਾ ਜੋ ਸਾਰਾ ਹੀ ਨੁਕਸਾਨ ਨਾਲ ਰੁੜ ਗਿਆ ਖੜਾਂ ਦੀ ਮਾਰ ਨਾਲ ਉਸ ਤੋਂ ਬਾਅਦ ਸਾਡੀ ਜ਼ਮੀਨਾਂ ਵਿੱਚ ਤਿੰਨ ਤੋਂ ਚਾਰ ਫੁੱਟ ਰੇਤ ਪਿਆ ਗਈ ਆ ਰਾਵੀ ਨਦੀ ਨਾਲ ਹੋਣ ਕਰਕੇ ਸਾਰੀ ਸਾਰਾ ਰੇਤ ਭਰਨ ਨਾਲ ਜੋ ਸਰਕਾਰ ਨੇ ਪੋਲਿਸੀ ਕੱਢੀ ਸੀਗੀ ਕਿ ਜਿਸ ਦੀ ਖੇਤ ਉਸ ਦੀ ਰੇਤ ਉਹਦੇ ਤਹਿਤ ਆਪਾਂ ਨੇ ਆਪਣੇ ਪਿੰਡ ਸਾਰੇ ਕਿਸਾਨਾਂ ਨੇ ਬੈਠ ਕੇ ਸਾਰਿਆਂ ਨੇ ਇੱਕ ਸਰਬਸਾਧਾ ਮਤਾ ਪਾਸ ਕੀਤਾ ਸੀਗਾ ਕਿ ਆਪਾਂ ਪਿੱਲੋ ਰੇਤ ਚ ਗਵਾਣੀਆਂ ਜ਼ਮੀਨਾਂ ਸਾਫ਼ ਕਰਵਾਣੀਆਂ ਜੋ ਕਿ ਸਰਕਾਰ ਦੇ ਹੁਕਮ ਅਧੀਨ ਸੀਗਾ ਉਸ ਦੇ ਥਰੂ ਆਪਾਂ ਕੰਮ ਕਰ ਰਹੇ ਆ ਪਰ ਕੁਝ ਨਾ ਗਲਤ ਅਨਸਰ ਇੱਥੇ ਆਣ ਕੇ ਗਲਤ ਵੀਡੀਓ ਪਾ ਰਹੇ ਆ ਕਿ ਉਹ ਪਿੰਡ ਵਿੱਚ ਗਲਤ ਮਾਈਨਿੰਗ ਹੋ ਰਹੀ ਆ ਜਾਂ ਟੁਪੇ ਪਵਾ ਰਹੇ ਆ ਭਾਈ ਤੁਸੀਂ ਚੈੱਕ ਕਰ ਸਕਦੇ ਹੋ ਇੱਥੇ ਦੋ ਟਾਈਮ ਮਾਈਨਿੰਗ ਦਾ ਅਸਰ ਆਉਂਦੇ ਆ ਉਹਨਾਂ ਦੇ ਜਾਈ ਜਾਂਦੇ ਆ ਅੱਜ ਐਸ.ਡੀ.ਐਮ ਸਾਹਿਬ ਵੀ ਆਏ ਸੀਗੇ ਜਿਨ੍ਹਾਂ ਨੇ ਸਾਰਾ ਹੀ ਮਿਆਨਾ ਕੀਤਾ ਔਰ ਕਿਤੇ ਵੀ ਕੋਈ ਕੋਈ ਵੀ ਨੁਕਸਾਨੀ ਵਾਲਾ ਕੱਟਿਆ ਸਭ ਉਹ ਕਰ ਰਿਪੋਰਟਿਆ ਤੇ ਆਪਾਂ ਸਰਕਾਰ ਦਾ ਧੰਨਵਾਦੀ ਕਰਨ ਜਾਂਦੇ ਕਿ ਸਾਨੂੰ ਉਹਨਾਂ ਨੇ ਜੋ ਮੌਕਾ ਦਿੱਤਾ ਮਾਈਨਿੰਗ ਕਰਨ ਦਾ ਤੇ ਚੰਗੇ ਪੈਸੇ ਮਿਲ ਰਹੇ ਜਿੰਮੇਦਾਰਾਂ ਨੂੰ ਉਹਨਾਂ ਦੀ ਜਮੀਨਾਂ ਪਧਰੀ ਹੋ ਰਹੀਆਂ ਤਾਂ ਜੋ ਫਿਰ ਇੱਕ ਦੋ ਸਾਲ ਨੂੰ ਜਮੀਨ ਵਾਈ ਜੋ ਹੋ ਜੇ ਤੇ ਆਪਾਂ ਸਰਕਾਰ ਤੋਂ ਧੰਨਵਾਦ ਕਰਦੇ ਹਾਂ ਜੀ ਮੈਂ ਸਾਧਾ ਸਰਪੰਚ ਸਾਤਾ ਦੇਵੀ ਪਿੰਡ ਸਾਨਪਟੋਂ ਮੈਂ ਆਪਣੀ ਮੇਰੀ ਚਾਰਕੀ ਦੇ ਪੈਲੀ ਹੈ ਜਿਹਦੇ ਵਿੱਚ ਪਹਿਲੇ ਸਭ ਰੋਡ ਕੀ ਫਸਲ ਪੂਸੜ ਜਿਹੜੀ ਹੈ ਗਈ ਸਾਰੀ ਰੋਡ ਰੜ ਗਈ ਹੈ ਪਰ ਬੱਚੇ ਪਾਲਣ ਖਾਤਰ ਆਹੀਂ ਜਿਹੜੀ ਰੇਤ ਪਈ ਹੈ ਅਸੀਂ ਚਕਾਣਾ ਚਾਹਨੇ ਆ ਬਾਕੀ ਇਹ ਮੈਂ ਅਸੀਂ ਪਰਚੇ ਆਪਣੇ ਪੱਚੇ ਪਾਲਣੇ ਆ ਚਾਰ ਅਹੀਂ ਦੇ ਦੇਠਾ ਮੇਰੇ ਜਿਹੜੇ ਨਾ ਤਿੰਨ ਤਿੰਨ ਦਿਨ ਜੇਠ ਭਰਾਣਾ ਅੱਗੇ ਉਹਨਾਂ ਦੇ ਬੱਚੇ ਅੱਗੇ ਆ ਬੱਚੇ ਕਿੱਥੋਂ ਪਾਲਣ ਜੇ ਜ਼ਮੀਨ ਦੇ ਵਿੱਚ ਉਹ ਜ਼ਮੀਨ ਤੋਂ ਸਾਨੂੰ ਕੁਝ ਮਿਲੇਗਾ ਨਹੀਂ ਤੇ ਉਹ ਕਿਦਾਂ ਬੱਚੇ ਆਪਣੇ ਪਾਲਣਗੇ ਦੇਖੋ ਜੀ ਮੇਰਾ ਨਾਮ ਸਰਜੀਤ ਸਿੰਘ ਹੈ ਮੈਂ ਪਿੰਡ ਸਹਾਨਪੁਰ ਦਾ ਨਿਵਾਸੀ ਆ ਸਾਡੀ ਪੰਜਾਂ ਪੰਜਾਂ ਬਰਾਵਾਆਂ ਵਾਸ਼ੀਆਂ ਬਰਾਵਾ ਦੀ ਤੇ ਪੰਜ ਕਿੱਲੇ ਛੇ ਕਿੱਲੇ ਜ਼ਮੀਨ ਹੈਗੀ ਆ ਜਿਹਦੇ ਵਿੱਚ ਅਸੀਂ ਪੱਠੇ ਲਾਣੇ ਆ ਉਹ ਕਣਕਰਾਂਨੇ ਆ 60 ਤੋਂ 70 ਅਸੀਂ ਕੁਆਂਟਲ ਸਾਡੀ ਕਣ ਕਿੱਥੋਂ ਹੁੰਦੀ ਸੀਗੀ ਇਸ ਵੇਲੇ ਹੜ੍ਹ ਦੀ ਵਜ੍ਹਾ ਨਾਲ ਸਾਡੀ ਜ਼ਮੀਨ ਬਿਲਕੁਲ ਖੇਤੀ ਤੋਂ ਬਿਨਾ ਬੇਕਾਰ ਹੋ ਗਈ ਹੈ। ਅਸੀਂ ਖੇਤੀ ਨਹੀਂ ਕਰ ਸਕਦੇ। 5-5 ਫੁੱਟ ਦਾ ਸਾਡੀ ਜ਼ਮੀਨ ਦੇ ਵਿੱਚ ਰੇਤਾ ਪੈ ਗਿਆ। ਔਰ ਅਸੀਂ ਗਵਰਨਮੈਂਟ ਦੀ ਪਾਲਿਸੀ ਦੇ ਮੁਤਾਬਕ ਜਿਸ ਤਰ੍ਹਾਂ ਦੀ ਗਵਰਨਮੈਂਟ ਨੇ ਪਾਲਿਸੀ ਕੱਢੀ ਹੀ ਉਹਦੇ ਮੁਤਾਬਕ ਅਸੀਂ ਆਪਣੀ ਜ਼ਮੀਨ ਜੋ ਹੈ ਠੇਕੇਦਾਰਾਂ ਨੂੰ ਦੇ ਕੇ ਆਪਣੀ ਰੇਤ ਚੁਕਾਰ ਰਿਹਾ। ਇਹ ਰੇਤ ਚੁਕਾਰ ਰਿਹਾ ਗਵਰਨਮੈਂਟ ਪਾਲਿਸੀ ਦੇ ਮੁਤਾਬਕ। ਕੁਝ ਇੱਕ ਚੋਣਵੇਂ ਲੋਕ ਨਾ ਪਿੰਡ ਦੇ ਵਿੱਚੋਂ ਜਿਹੜੇ ਇਸ ਪਿੰਡ ਦੀਆਂ ਸਾਡੀਆਂ ਖੇਤਾਂ ਦੀਆਂ ਵੀਡੀਓ ਪਾ ਕੇ ਗਲਤ ਗਵਰਨਮੈਂਟ ਨੂੰ ਸਾਬਤ ਕਰਨ ਦੇ ਦੇ ਨੇ। ਉਹ ਜੋ ਗਲਤ ਸਾਬਤ ਕਰ ਰਹੇ ਨਾ ਉਹ ਦੂਸਰੇ ਪਿੰਡ ਦਾ ਰਕਵਾ ਹੈਗਾ ਜੋ ਕਿ ਰਕਵਾਲ ਔਰ ਗੱਜੂ ਦੇ ਵਿੱਚ ਪੈਂਦਾ ਹੈਗਾ ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਸਾਡੇ 3-4 ਕਿੱਲੇ ਪਹਿਲਾਂ ਹੀ ਖਰੀਦੀ ਦੀ ਹੈ ਉਹ ਆ ਕੇ ਟੋਪ ਆ ਗਏ ਨਾ ਤੇ ਸਾਡੇ ਪਿੰਡ ਨੂੰ ਬਦਨਾਮੀ ਹੋਣ ਮਿਲ ਗਈ ਹੈ ਸਾਡੇ ਪਿੰਡ ਦੀ ਜ਼ਮੀਨ ਦੇ ਰਕਵੇ ਦੇ ਵਿੱਚ ਮਾਈਨਿੰਗ ਵਾਲਿਆਂ ਨੇ ਪੁਲਿਸ ਮੈਕਮੇ ਨੇ ਔਰ ਸਾਰਿਆਂ ਨੇ ਆ ਕੇ ਚੈੱਕ ਕੀਤਾ ਉਹਨਾਂ ਨੂੰ ਇਹਦੇ ਵਿੱਚ ਕੋਈ ਵੀ ਅਨਲੀਗਲ ਕੰਮ ਨਹੀਂ ਮਿਲਿਆ ਅਸੀਂ ਅਨਲੀਗਲ ਕੰਮ ਕਿਉਂ ਕਰਾਂਗੇ ਜੇ ਗਵਰਨਮੈਂਟ ਨੇ ਸਾਨੂੰ ਫੈਸਿਲਿਟੀ ਦਿੱਤੀ ਹੈ ਤੇ ਅਸੀਂ ਗਵਰਨਮੈਂਟ ਦੇ ਅਧੀਨ ਹੋ ਕੇ ਆਪਣੀ ਜ਼ਮੀਨ ਨੂੰ ਉਹਨਾਂ ਦਾ ਕਹਿਣਾ ਮੰਨ ਕੇ ਆਪਣਾ ਕੰਮ ਕਰ ਰਹੇ ਆ ਮੈਂ ਗਵਰਨਮੈਂਟ ਦਾ ਔਰ ਮਾਈਨਿੰਗ ਪ੍ਰੋਸੈਸਿੰਗ ਦਾ ਔਰ ਪੁਲਿਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜੋ ਸਾਨੂੰ ਬਿਲਕੁਲ ਕੋਈ ਪਰੇਸ਼ਾਨੀ ਨਹੀਂ ਆ ਰਹੀ ਆ ਸਾਡਾ ਕੰਮ ਠੀਕ ਠਾਕ ਚੱਲ ਰਿਹਾ